ਸਤਿ ਸ੍ਰੀ ਅਕਾਲ। ਅੱਜ ਆਪਾਂ ਜਾਣਾ ਸੀ ਦੁਆਬੇ 'ਚ। ਸਵੇਰੇ ਸਵੇਰੇ ਆਪਾਂ ਉੱਠ ਕੇ ਕੀਤੇ ਆਪਣੇ ਕੰਮ ਧੰਦੇ। ਸਭ ਤੋਂ ਪਹਿਲਾਂ ਗਏ ਆਪਾਂ ਖੇਤ, ਤੁਹਾਨੂੰ ਬਲੌਗ ਦਿਖਾਉਂਦੇ ਆ ਤੇ ਆਪਣਾ ਫੇਵਰੇਟ ਕੰਮ ਪੱਠੇ ਬੜੇ ਸੁੱਖ ਨਾਲ ਆਪਾਂ ਨੇ ਅੱਜ ਫੁੱਲ ਟਰਾਲੀ ਭਰ ਕੇ, ਉਸ ਤੋਂ ਬਾਅਦ ਆਪਾਂ ਖਿੱਚੀ ਤਿਆਰੀ ਦੁਆਬੇ ਦੀ। ਥੱਲੇ ਆਪਣੇ ਉਹੀ ਸੀਟੀ 100, ਆਪਣਾ ਪ੍ਰਾਈਵੇਟ ਜੈਟ। ਹੌਲੀ ਹੌਲੀ ਆਪਾਂ ਚੱਲਦੇ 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 ਪਹੁੰਚ ਗਏ ਜੀ ਗਰਾਊਂਡ ਦੇ ਵਿੱਚ। ਗਰਾਊਂਡ ਸੀ ਪਿੰਡ ਬਿਲਗਾ, ਦੁਆਬੇ ਦੇ ਸਭ ਤੋਂ ਵੱਡੇ ਪਿੰਡਾਂ ਦੇ ਵਿੱਚ ਸ਼ੁਮਾਰ ਆ, ਜਿੱਥੋਂ ਦੀਆਂ ਬਣੀਆਂ ਟਰਾਲੀਆਂ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਆ। ਬਿਲਗਾ ਪਿੰਡ ਆ, ਨੂਰ ਮਹਿਲ ਦਾ ਇਲਾਕਾ, ਜ਼ਿਲ੍ਹੇ ਜਲੰਧਰ ਦਾ ਮਾਣ ਮੱਤਾ ਪਿੰਡ ਸੀ ਤੇ ਆਪਣੇ ਸਾਰੇ ਭਰਾ ਉਰੇ ਆਏ ਹੋਏ ਸੀ। ਵੱਡੀ ਰੌਣਕ ਮੇਲਾ ਸੀ ਅੱਜ ਕਈ ਦਿਨਾਂ ਬਾਅਦ। ਸਵਰਗੀ ਆਪਣੇ ਵੱਡੇ ਵੀਰ ਲੱਖੀ ਲਹਿਰੇ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਮੇਲਾ ਜਿਹੜਾ ਕਰਵਾਇਆ ਗਿਆ ਭਰਾਵਾਂ ਵੱਲੋਂ। ਤੇ ਆਹ ਕਪਿਲ ਧੂਰੀ ਦਾ ਉਹ ਇਤਿਹਾਸਕ ਟੈਟੂ ਵੀਰੇ, ਜਿਹਨੂੰ ਬਣਾਉਣ ਤੋਂ ਬਾਅਦ ਟੈਟੂ ਵਾਲੇ ਨੇ ਦੁਕਾਨ ਹੀ ਬੰਦ ਕਰਤੀ ਬਸ। ਇਸ ਤੋਂ ਬਾਅਦ ਬਾਈ ਜੀ ਪਹਿਲਾ ਮੈਚ ਬੋਲ ਕੇ, ਗਰਮੀ ਬਹੁਤ ਜ਼ਿਆਦਾ ਸੀ, ਆਪਾਂ ਬੈਠੇ ਜਸ਼ਨੇ ਗਿੱਦੜਬਾਹੇ ਦੀ ਗੱਡੀ ਦੇ ਵਿੱਚ। ਭਰਾ ਨੇ ਏਸੀ ਲਾ ਕੇ ਕੀਤਾ ਕੰਮ ਕੂਲ, ਨਾਲ ਜਿਉਣ ਵਾਲੀ ਅੰਬਰ, ਕਾਕਾ ਭਾਈ ਰੂਪਾ, ਸੋਨੂ ਸਤੌਜ ਵੀਰ ਆਪਣੇ, ਇਹ ਵੀ ਏਸੀ ਦਾ ਆਨੰਦ ਲੈ ਰਹੇ ਸੀ ਕਿਉਂਕਿ ਗਰਮੀ ਅੱਜ ਬਹੁਤ ਜ਼ਿਆਦਾ ਸੀ, ਵੱਟ ਪਿਆ ਸੀ, ਹਵਾ ਹੁਵਾ ਬਿਲਕੁਲ ਵੀ ਨਹੀਂ ਚੱਲਦੀ ਸੀ। ਵੀ ਤੇਰਾ ਲਿਖ ਦੂੰ ਜਨਰੇਟਰਾਂ 'ਤੇ ਨਾਂ। ਅੱਜ ਕੱਲ੍ਹ ਤੇ ਚੜ੍ਹਾਈ ਵਾਲੀ ਆ, ਜਨਰੇਟਰ ਵਾਲੇ ਵੀ ਫੈਨ ਹੋ ਗਏ, ਉਹਦੇ 'ਤੇ ਵੀ ਉਹਨਾਂ ਨੇ ਨਾਂ ਲਿਖਤਾ। ਆਹ ਆਪਣੇ ਲਾਈਵ ਵਾਲੇ ਬੈਠੇ ਸੀ ਵੀਰ ਲੱਕੀ ਪੁਰਵਾ ਪੰਜਾਬ ਲਾਈਵ 24, ਨਾਲ ਲੈਮਨ ਸਾਡਾ ਵੀਰ ਸੰਗਰੂਰ ਕ੍ਰਿਕਟ ਵਾਲਾ ਭਰਾਵਾਂ ਨੇ। ਤੇ ਆਹ ਸ਼ੀਲੂ ਯਾਰ ਮਿਲ ਗਿਆ ਆਪਣਾ ਖੋਖੇ ਵਾਲੀ ਆ, ਸ਼ੀਲੂ ਭਰਾ, ਇਹ ਵੀ ਹੀਰਾ ਬੰਦਾ। ਬਾਈ ਉਹਨਾਂ ਨੇ ਐਨ ਸੇਵਾ ਸੁਵਾ ਕੀਤੀ, ਮੈਚ ਵੇਖੇ ਲਾਈਵ। ਮਿੰਦੀ ਖੋਖੇ ਵਾਲੀ ਆਪਣਾ ਯਾਰ ਅੱਜ ਥੋੜ੍ਹਾ ਅਨਫਿਟ ਸੀ, ਤਾਂ ਕਰਕੇ ਖੇਡਿਆ ਨਹੀਂ। ਆਹ ਪੰਜਾਬ ਦੀ ਵਿਰਾਸਤ, ਤਿੰਨ ਟਾਇਰਾਂ ਵਾਲਾ ਭੂੰਡ। ਤੇ ਉਹ ਤੋਂ ਬਾਅਦ ਮਿਲਦਿਆਂ ਨੂੰ ਆਪਾਂ ਨੂੰ 9 ਕੁ ਵਜੇ ਮਿਲ ਗਏ ਕੁੱਪ ਵਾਲੇ ਯਾਰ। ਇਹਨੂੰ ਪਛਾਣੋ ਵੀਰੇ, ਆਹ ਜਿਹੜਾ ਬੰਦਾ ਮੂੰਹ ਲੁਕੋ ਰਿਹਾ ਕੌਣ ਆ? ਜੀਤਾ, ਕਰਮਾ ਤੇ ਹੈਪੀ, ਵੱਡੇ ਵੀਰ ਆਪਣੇ। ਹੈਪੀ ਉਹਨਾਂ ਨਾਲ ਲਾਈ ਆਪਾਂ ਰੌਣਕ। ਕੱਲ੍ਹ ਨੂੰ ਮਿਲਦੇ ਹਾਂ ਜੀ ਕਿਸੇ ਨਵੇਂ।